ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਤੁਸੀਂ ਵਿਊ ਚੈੱਕ ਕਰੋ। ਉੱਤੋਂ ਬੱਦਲ, ਮੀਂਹ ਦਾ ਮੌਸਮ, ਬੱਲੇ। ਇਹ ਜਿਹੜੀਆਂ ਆਵਾਜ਼ਾਂ, ਇਹ ਤੁਹਾਨੂੰ ਪਿੰਡਾਂ 'ਚ ਹੀ ਮਿਲ ਸਕਦੀਆਂ। ਸਵੇਰੇ ਸਵੇਰੇ ਪਿੰਡਾਂ ਦੀ ਲਾਈਫ, ਪਿੰਡਾਂ ਦੀ ਲਾਈਫ ਵਧੀਆ ਹੁੰਦੀ ਹੈ, ਸ਼ਹਿਰ ਨਾਲੋਂ ਤਾਂ ਕਿਤੇ ਜ਼ਿਆਦਾ ਵਧੀਆ ਹੁੰਦੀ ਹੈ। ਸਕੂਨ ਹੁੰਦਾ ਇੱਥੇ ਇੱਕ ਪਿੰਡਾਂ ਦੀ ਲਾਈਫ 'ਚ। ਇਹ ਕਹਿੰਦੀ ਮੇਰੀ ਵੀ ਵੀਡੀਓ ਬਣਾ। ਵੀਡੀਓ ਕੱਲ੍ਹ ਬਣਾਉਣੀ ਸੀਗੀ ਜਦੋਂ ਮੈਂ ਇੱਥੇ ਆਇਆ, ਲੇਕਿਨ ਇਹ ਕਿਸੇ ਕਾਰਨ ਕਰਕੇ ਨਹੀਂ ਬਣ ਸਕੀ ਤੇ ਇਹ ਅੱਜ ਮੈਂ ਬਣਾ ਰਿਹਾ। ਅੱਜ ਇੱਥੋਂ ਜਾਣ ਲੱਗਿਆਂ ਦੀ ਬਣਾਉਣੀ। ਅੱਜ ਖੜ੍ਹੇ ਹਾਂ ਜੀ ਆਪਾਂ ਪਿੰਡ ਭੁੰਗਰਨੀ, ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਉਂਦਾ ਆ। ਵੈਸੇ ਤਾਂ ਇਹ Phagwara ਦੇ ਲਾਗੇ ਆ। ਆਹ ਲੱਗੇ ਪਪੀਤੇ, ਇੱਥੋਂ ਲੈ ਕੇ ਜਾਵਾਂਗੇ ਅੱਜ ਤੋੜ ਕੇ ਪਪੀਤੇ। ਪਪੀਤੇ, ਮਿਰਚਾਂ, ਅਨਾਰ। ਪੱਠੇ ਕੁਤਰਨ ਵਾਲੀ ਮਸ਼ੀਨ, ਜਿਹਨੂੰ ਕੋਈ ਟੋਕਾ ਕਹਿੰਦਾ, ਕੋਈ ਕੁਛ। ਆਹ ਦੇਖੋ ਇੱਕ ਚੀਜ਼, ਪਹਿਲਾਂ ਇਹ ਹਰੇਕ ਘਰ ਦੇ ਵਿੱਚ ਹੁੰਦੀ ਸੀਗੀ, ਹੁਣ ਤਾਂ ਇਹ ਕਿਤੇ ਟਾਵੀਂ ਟਾਵੀਂ ਲੱਭਦੀ ਆ। ਕੀ ਕਹਿੰਦੇ ਇਹਨੂੰ? ਕਮੈਂਟ 'ਚ ਦੱਸਿਓ ਇੱਕ ਵਾਰੀ, ਤੁਹਾਡੇ ਏਰੀਏ 'ਚ ਕੀ ਕਹਿੰਦੇ ਇਹਨੂੰ। ਹਾਂਜੀ। ਕੌਣ ਹੈ ਇਹ?
ਰੋਟੀਆਂ ਖਾ ਲਈਆਂ।
ਪਿੰਡ ਭੂੰਗਰਨੀ। ਕਿੰਨੀ ਸੋਹਣੀ ਹਵਾ ਚੱਲਦੀ ਹੈ, ਮੌਸਮ ਕਿੰਨਾ ਵਧੀਆ ਹੋ ਗਿਆ। ਅਸੀਂ ਜਾ ਰਹੇ ਹਾਂ ਪੱਠੇ ਲੈਣ, ਮੱਝਾਂ ਲਈ ਪੱਠੇ ਲੈਣ। ਮੱਝਾਂ ਡਿੰਗਣ ਲੱਗੀਆਂ, ਪੱਠੇ ਨਹੀਂ ਪਾਏ ਸਵੇਰ ਦੇ ਸਾਨੂੰ। ਅਸੀਂ ਜਾ ਰਹੇ ਹਾਂ ਜੀ Phagwara ਨੂੰ, Phagwara ਨੂੰ ਜਾ ਰਹੇ ਹਾਂ ਥੋੜ੍ਹਾ ਜਿਹਾ ਸ਼ਾਪਿੰਗ ਕਰਨ। ਕੁੱਤਾ ਆ ਗਿਆ, ਰੂਬੀ ਵੱਢ ਨਾ ਦਵੇ। ਆ ਕਿਹੜੀ ਨਹਿਰ ਆ? ਕਿੱਥੇ ਨੂੰ ਜਾਂਦੀ ਹੈ ਇਹ? ਅੱਛਾ, ਰੋਪੜ ਚੰਡੀਗੜ੍ਹ ਵਾਲੀ ਨਹਿਰ। ਦੇਖੋ ਗਰੀਨਰੀ, ਹਰਿਆਲੀ। ਅੱਜ ਵੈਦਰ ਬਹੁਤ ਵਧੀਆ ਹੋਇਆ ਐਨ। ਆ ਆ ਗਿਆ ਜੀ। ਹੈਂ?
ਇਹ ਹੈਗਾ ਇੱਟਾਂ ਦਾ ਭੱਠਾ।
ਇਹ ਆ ਗਿਆ ਭੱਠਾ ਇਹਨਾਂ ਦਾ। ਆਲੇ ਦੁਆਲੇ ਦੇ ਇਹ ਪਿੰਡਾਂ 'ਚ ਜਿਹੜੀ ਕੰਮ ਚੱਲਦਾ, ਇੱਟ ਇੱਥੋਂ ਜਾਂਦੀ ਆ।
ਹਾਂਜੀ, ਇਹ ਹੈਗਾ ਰਿਹਾਣਾ ਜੱਟਾਂ, ਅਸੀਂ ਰਿਹਾਣਾ ਜੱਟਾਂ ਪਹੁੰਚ ਗਏ ਹਾਂ।
ਰਸਤੇ 'ਚ ਖੜਾ ਗੱਭੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਸ਼ਿਆਰਪੁਰ Phagwara ਰੋਡ। ਇਹ ਹੈਗਾ ਹੁਸ਼ਿਆਰਪੁਰ Phagwara ਰੋਡ। ਇਹ ਤਾਂ ਹੈ ਡੁਮੇਲੀ। ਇਹ ਜਿਹੜਾ ਸੈੱਟ ਹੈ ਨਾ, ਇਹ ਮੇਰੀ ਵੱਡੀ ਮਾਸੀ ਨੂੰ ਮੇਰੇ ਨਾਨੇ ਹੁਣੀਂ ਪਾਇਆ ਸੀਗਾ। ਇਹ ਤਕਰੀਬਨ 1980 ਤੋਂ 83 ਦੇ ਵਿੱਚ ਵਿੱਚ ਦਾ ਹੈ। ਉਹਨਾਂ ਟਾਈਮਾਂ 'ਚ ਜਿਹੜਾ ਇਹ ਚੱਲਦਾ ਹੁੰਦਾ ਸੀ। ਮੀਂਹ ਪੈ ਰਿਹਾ ਸੀ, ਇਸ ਲਈ ਤੁਹਾਨੂੰ Phagwara ਨਹੀਂ ਦਿਖਾ ਰਿਹਾ, ਗਿੱਲੇ ਹੋ ਗਏ ਆ, ਨਹੀਂ ਤਾਂ Phagwara ਦਿਖਾਉਣਾ ਸੀ। ਹੁਣ ਮੀਂਹ ਹਟਿਆ ਆ, ਹੁਣ ਦਿਖਾਉਂਦੇ ਆ ਥੋੜਾ ਬਾਹਲਾ। ਇੱਕ ਆਹ ਚੀਜ਼ ਮੈਨੂੰ ਵਧੀਆ ਲੱਗੀ। ਇਹ ਆਪਾਂ ਪਹੁੰਚ ਗਏ ਹਾਂ ਜੀ ਬਾਬਾ ਗਦੀਆ। ਬਾਬਾ ਗਦੀਆ ਖਰੇ ਅੱਗੇ ਆ ਕਿ ਇਹੀ ਆ, ਇਹਨੂੰ ਕਹਿੰਦੇ ਬਾਬਾ ਗਦੀਆ, ਹੈ ਨਾ? ਅੱਜ ਜਿਹੜਾ ਬਾਂਸਾਂ ਵਾਲਾ ਬਾਜ਼ਾਰ, ਨਿੰਮਾ ਚੌਂਕ, ਨਿੰਮਾ ਵਾਲਾ ਚੌਂਕ, ਇਹ ਵੀਡੀਓ ਰਹਿ ਗਈਆਂ ਬਣਾਉਣ ਵਾਲੀਆਂ ਇਹ।
ਹੁਣ ਕੱਲ੍ਹ ਆਪਾਂ 20 ਰੁਪਏ ਦੇ ਕੇ ਆਏ ਸੀਗੇ, ਅੱਜ ਇੱਕ ਕਹਿੰਦਾ 30, ਦੂਸਰਾ ਕਹਿੰਦਾ 60, ਇੱਕ ਕਹਿੰਦਾ 150, ਇੱਕ ਕਹਿੰਦਾ 90 ਰੁਪਏ। ਥੋੜ੍ਹੇ ਜਣਿਆਂ ਨੂੰ ਪੁੱਛਣਾ ਚਾਹੀਦਾ, ਫੇਰ ਜਾ ਕੇ ਆਟੋ ਕਰਨਾ ਚਾਹੀਦਾ। ਜਾਣਾ ਆਪਾਂ 20 ਰੁਪਏ ਚ ਹੀ ਆ। ਮਿਲ ਗਿਆ ਭਾਈ 20 ਰੁਪਏ 'ਚ। ਸਿਕਿਉਰਿਟੀ ਫੁੱਲ ਟਾਈਟ ਹੈ।
15934 ਅੰਮ੍ਰਿਤਸਰ ਸੇ Jalandhar to Hoshiarpur, Jalandhar Hoshiarpur passenger is standing on platform number 5.
Jalandhar railway station ਤੇ ਪਹੁੰਚ ਗਏ ਆ। ਜਿਹੜੀ ਟ੍ਰੇਨ ਆ ਉਹ 1 ਘੰਟੇ ਬਾਅਦ ਆਉਣੀ, 5:25 ਤੇ ਆਉਣੀ ਆ। ਹੁਣ ਵੱਜੇ 4:30 ਹੋਏ ਹਾਲੇ। ਟ੍ਰੇਨ ਗਈ ਆਪਣੀ ਆ, ਤੇ ਹੁਣ ਆਪਾਂ ਇਹਦੇ ਵਿੱਚ ਜਾਣਾ ਬੈਠ। ਚੱਕੋ ਮਹਿਲਾਏਂ ਤੇ ਆ ਉੱਤਰ ਰੇਲਵੇ ਐਮਰਜੈਂਸੀ ਵਿੰਡੋ। ਵਾਹਿਗੁਰੂ। ਕਿੱਧਰ ਬੈਠੀਏ? ਇੱਥੇ ਸਹੀ ਰਹਿਣਾ।
ਲਓ ਜੀ, ਲੱਗੀ ਚੱਲਣ। 5:25 ਤੇ ਸੀ ਤੇ ਇਹ ਹੁਣ 5:40 ਕਿਤੇ ਚੱਲਣ ਲੱਗੀ ਆ। ਵੱਜ ਗਿਆ ਹਾਰਨ। ਚਲੋ।
एक चाइना मैन गेंदबाज है। बता दें, शिविन कौशिक का एक्शन बॉल बेडम सिन्नर।